ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਅਸਥਾਨ ਦੇ ਉੱਤੇ ਜੋ ਬਹੁਤ ਹੀ ਮਹਾਨ ਬੰਦਗੀ, ਭਜਨ, ਸੇਵਾ, ਸਿਮਰਨ ਦੇ ਵਿੱਚ ਭਿੱਜੀ ਰੂਹ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨਾਲ ਸੰਬੰਧਿਤ ਹੈ, ਇੱਥੇ ਗੁਰੂ ਲਾਧੋ ਰੇ ਦਿਵਸ ਮਨਾ ਰਹੇ ਹਾਂ। ਬਾਬਾ ਮੱਖਣ ਸ਼ਾਹ ਜੀ ਲੁਬਾਣਾ ਗੁਰੂ ਕੇ ਉਹ ਪਿਆਰੇ ਦੁਲਾਰੇ ਸਿੱਖ ਸਨ, ਜਿਨ੍ਹਾਂ ਨੇ ਐਸੀ ਹਨੇਰੀ ਲਿਆਂਦੀ, ਐਸੀ ਹਨੇਰੀ ਲਿਆਂਦੀ ਕਿ ਜਿਹੜੇ ਬੱਦਲ ਸੀ ਉਹ ਛਟ ਗਏ ਤੇ ਸੂਰਜ ਦਾ ਤੇਜ ਜਿਹੜਾ ਸੀ ਉਹ ਪ੍ਰਤੱਖ ਸਾਹਮਣੇ ਆਇਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਰੂਪ ਦੇ ਵਿੱਚ। ਮੇਰੇ ਤੋਂ ਪਹਿਲੋਂ ਭਾਈ ਪਰਮਪਾਲ ਸਿੰਘ ਜੀ ਵੀ ਆਪ ਜੀ ਨੂੰ ਦੱਸ ਕੇ ਗਏ ਆ ਕਿ ਉਸ ਵੇਲੇ 22 ਮੰਜੀਆਂ ਸਥਾਪਿਤ ਕਰਕੇ ਬੈਠੇ ਸਨ ਨਕਲੀ ਗੁਰੂ। ਉਹਨਾਂ ਦਾ ਕੰਮ ਕੀ ਸੀ? ਉਹਨਾਂ ਦਾ ਕੰਮ ਸੀ ਪੈਸੇ ਐਂਠਣਾ। ਉਹਨਾਂ ਕੋਲੇ ਪੈਸਾ ਪਹਿਲਾਂ ਵੀ ਬਹੁਤ ਸੀ। ਉਹਨਾਂ ਦਾ ਇੱਕ ਕੰਮ ਸੀ ਪੈਸੇ ਐਂਠਣਾ ਤੇ ਦੂਸਰਾ ਕੰਮ ਸੀ ਸ਼ੋਹਰਤ ਹਾਸਲ ਕਰਨੀ। ਤੇ ਇਹਨਾਂ ਦੋਨਾਂ ਕੰਮਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਕੌਣ ਕਰ ਰਿਹਾ ਸੀ? ਉਸ ਵੇਲੇ ਦੀ ਸਰਕਾਰ। ਪੁਸ਼ਤ ਪਨਾਹੀ ਕੌਣ ਕਰ ਰਹੀ ਸੀ? 22 ਅਖੌਤੀ ਜਿਹੜੇ ਗੁਰੂ ਸੀ ਬਣੇ ਬੈਠੇ, ਉਹ ਸਰਕਾਰ ਕਰ ਰਹੀ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਘਰ ਦੇ ਵਿੱਚ ਸੁਭਾਇਮਾਨ ਭਜਨ ਬੰਦਗੀ ਸੇਵਾ ਸਿਮਰਨ ਕਰਕੇ ਸਮਾਂ ਬਤੀਤ ਕਰ ਰਹੇ ਸੀ। ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜੀ ਦੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋਈ, ਉਹਨਾਂ ਨੂੰ ਦ੍ਰਿਸ਼ਟੀ ਪ੍ਰਾਪਤ ਹੋਈ। ਜਿਵੇਂ ਬਗਲੇ, ਜਿਹੜਾ ਹੁੰਦਾ ਨਾ ਹੰਸ, ਕਹਿੰਦੇ ਹੰਸ ਦੀ ਚੁੰਝ ਦੇ ਵਿੱਚ ਤਸੀਰ ਹੁੰਦੀ ਹੈ, ਜਦੋਂ ਉਹ ਦੁੱਧ ਦੇ ਵਿੱਚ ਚੁੰਝ ਡੁਬਾਉਂਦਾ ਹੈ ਨਾ ਤੇ ਦੁੱਧ ਪਾੜ ਜਾਂਦਾ ਹੈ। ਉਹ ਦੁੱਧ ਜਿਹੜਾ ਹੁੰਦਾ ਨਾ, ਉਹਨੂੰ ਉਹ ਖਾ ਲੈਂਦਾ ਤੇ ਜਿਹੜੀ ਫੋਕ ਹੁੰਦੀ ਹੈ, ਪਾਣੀ ਹੁੰਦਾ, ਉਹਨੂੰ ਛੱਡ ਦਿੰਦਾ।
ਉਵੇਂ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜਿਹੜੇ ਸਨ, ਉਹ ਸਤਿਗੁਰਾਂ ਦੇ ਪਰਮਹੰਸ ਸਨ। ਉਹਨਾਂ ਨੂੰ ਅਕਾਲ ਪੁਰਖ ਨੇ ਸਮਝ ਬਖਸ਼ੀ, ਦ੍ਰਿਸ਼ਟੀ ਬਖਸ਼ੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ 22 ਮੰਜੀਆਂ ਡਾਹ ਕੇ ਬੈਠੇ ਨੇ, ਜਿਨ੍ਹਾਂ ਦੀਆਂ ਦੁਕਾਨਾਂ ਚਮਕਦੀਆਂ ਬਹੁਤ ਨੇ, ਇਹ ਸਭ ਨਕਲੀ ਨੇ। ਅਸਲੀ ਸੋਨੇ ਦੇ ਨਾਲੋਂ ਨਕਲੀ ਜਿਹੜਾ ਨਾ, ਉਹ ਜ਼ਿਆਦਾ ਚਮਕਦਾਰ ਹੁੰਦਾ ਹੈ, ਪਰ ਉਹਦੀ ਥੋੜ੍ਹੇ ਸਮੇਂ ਵਾਸਤੇ ਹੁੰਦੀ ਹੈ, ਲਹਿ ਜਾਂਦੀ ਹੈ ਜਲਦੀ। ਉਹਨਾਂ 22 ਮੰਜੀਦਾਰਾਂ ਦੀ ਜਿਹੜੀ ਚਮਕ ਸੀ ਨਾ, ਉਹ ਉਤਰ ਗਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸੰਸਾਰ ਦੇ ਵਿੱਚ ਜ਼ਾਹਰਾ ਕਰਨ ਵਾਸਤੇ ਉਹ ਕੋਠੇ ਤੇ ਚੜ੍ਹੇ ਤੇ ਉੱਚੀ ਆਵਾਜ਼ ਦੇ ਵਿੱਚ ਹੋਕਾ ਲਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇੱਥੇ ਹੀ ਬਸ ਨਹੀਂ, ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਜ਼ਿਕਰ ਹੈ ਕਿ ਉਹਨੇ ਪਿੰਡੋਂ ਪਿੰਡੀ ਹੋਕੇ ਦਿੱਤੇ ਕਿ ਸੰਗਤੋਂ ਵਹੀਰਾਂ ਘੱਤ ਕੇ ਆਓ, ਤੁਸੀਂ ਹਨੇਰੇ ਰਸਤੇ ਤੇ ਤੁਰ ਰਹੇ ਹੋ, ਸੱਚ ਦਾ ਮਾਰਗ ਲੱਭ ਗਿਆ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ, ਤਖਤ ਸਜਿਆ। ਉਸ ਤਖਤ ਦੇ ਉੱਤੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਨੇ ਬੇਨਤੀ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸੁਭਾਇਮਾਨ ਕੀਤਾ ਔਰ ਹਜ਼ਾਰਾਂ ਸੰਗਤਾਂ ਜਿਹੜੀਆਂ ਪਹੁੰਚੀਆਂ ਸੀ, ਉਹਨਾਂ ਨੂੰ ਕਿਹਾ ਕਿ ਇਹ ਨੇ ਪੂਰੇ ਸਤਿਗੁਰੂ, ਨਤਮਸਤਕ ਹੋਵੋ। ਤੇ ਸੰਗਤਾਂ ਦਾ ਭਲਾ ਹੋਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਉਪਦੇਸ਼ ਦਿੱਤਾ, ਪ੍ਰਵਚਨ ਕੀਤੇ ਤੇ ਸੰਗਤਾਂ ਦਾ ਭਲਾ ਹੋਇਆ। ਸਮੇਂ-ਸਮੇਂ ਤੇ ਅਗਿਆਨਤਾ ਦੇ ਬੱਦਲ ਜਿਹੜੇ ਨੇ, ਉਹ ਛਾ ਜਾਂਦੇ ਰਹੇ ਨੇ। ਕੋਈ ਵੱਡੀ ਗੱਲ ਨਹੀਂ ਹੈ, ਪਰ ਹਮੇਸ਼ਾ ਕੋਈ ਨਾ ਕੋਈ, ਕੋਈ ਨਾ ਕੋਈ ਉੱਠਦਾ ਹੈ ਔਰ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਹਵਾ ਚੱਲਦੀ ਹੈ, ਬੱਦਲ ਛੱਡ ਜਾਂਦੇ ਨੇ, ਸੂਰਜ ਦਾ ਤੇਰ ਫੇਰ ਜ਼ਾਹਰਾ ਹੁੰਦਾ। ਆ ਜ਼ਿਕਰ ਹੋਇਆ ਖਾਲਸਾ ਰਾਜ ਦਾ। ਖਾਲਸਾ ਰਾਜ ਦੇ ਵਿੱਚ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਦੇ ਲਈ ਜਿਹੜੀ ਸਭ ਤੋਂ ਘਿਨਾਉਣੀ ਚਾਲ ਚੱਲੀ ਸੀ, ਉਹ ਸੀ ਸਿੱਖਾਂ 'ਚ ਬੇਇਤਫਾਕੀ ਪੈਦਾ ਕਰਨਾ। ਬੇਇਤਫਾਕੀ। ਪਤਾ ਕਿਵੇਂ ਬੇਇਤਫਾਕੀ ਪੈਦਾ ਕੀਤੀ? ਜਿਹੜੇ ਤਾਂ ਧਿਆਨ ਸਿੰਘ ਡੋਗਰੇ ਵਰਗੇ, ਪਹਾੜਾ ਸਿੰਘ ਵਰਗੇ ਅੰਗਰੇਜ਼ਾਂ ਨਾਲ ਮਿਲੇ ਸੀ, ਉਹਨਾਂ ਨੂੰ ਬਰੂਦ ਦੀ ਜਗ੍ਹਾ ਦੇ ਉੱਤੇ ਸਰ੍ਹੋਂ ਰੰਗ ਰੰਗ ਕੇ ਭੇਜਦੇ ਸੀ ਮੈਦਾਨ ਦੇ ਵਿੱਚ। ਸਿੱਖਾਂ ਦੇ ਵਿੱਚ ਇਹ ਬਿਰਤਾਂਤ ਸਿਰਜਿਆ ਕਿ ਇਹ ਤੁਹਾਡੇ ਹਮਦਰਦ ਨੇ, ਇਹ ਪੰਥ ਪ੍ਰਸਤ ਨੇ।
ਤੇ ਜਿਹੜੇ ਪੰਥ ਪ੍ਰਸਤੀ ਕਰਦੇ ਸੀ, ਉਹਨਾਂ ਬਾਰੇ ਵਰਤਾਂਤ ਸਿਰਜਤਾ ਕਿ ਇਹ ਅੰਗਰੇਜ਼ਾਂ ਨਾਲ ਰਲੇ ਹੋਏ ਆ, ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਆ। ਨਤੀਜਾ ਕੀ ਨਿਕਲਿਆ? ਕੌਮ ਪਹਾੜਾ ਸਿੰਘ ਵਰਗਿਆਂ ਨਾਲ, ਤੇਜਾ ਸਿੰਘ ਵਰਗਿਆਂ ਦੇ ਮਗਰ ਹੀ ਲੱਗੀ ਰਹੀ ਤੇ ਜਿਹੜੇ ਖਾਲਸਾ ਰਾਜ ਨੂੰ ਬਚਾਉਣਾ ਚਾਹੁੰਦੇ ਸੀ, ਖਾਲਸਾ ਰਾਜ ਨੂੰ ਕਾਇਮ ਰੱਖਣਾ ਚਾਹੁੰਦੇ ਸੀ, ਉਹਨਾਂ ਤੇ ਸ਼ੱਕ ਕਰੀ ਗਏ, ਸ਼ੱਕ ਕਰੀ ਗਏ। ਇੱਥੋਂ ਤੱਕ ਕਿ ਖਾਲਸਾ ਫੌਜ ਤੇ ਮਹਾਰਾਣੀ ਜਿੰਦ ਕੌਰ ਦੇ ਦਰਮਿਆਨ ਵੀ ਬੇਇਤਫਾਕੀ ਪੈਦਾ ਕਰ ਦਿੱਤੀ ਗਈ। ਮਹਾਰਾਣੀ ਜਿੰਦ ਕੌਰ ਬਾਰੇ ਵੀ ਖਾਲਸਾ ਫੌਜ ਦੇ ਵਿੱਚ ਇਹ ਬਿਰਤਾਂਤ ਸਿਰਜਤਾ ਕਿ ਅੰਗਰੇਜ਼ਾਂ ਨਾਲ ਮਿਲ ਗਈ ਹੈ। ਨਤੀਜਾ ਇਹ ਨਿਕਲਿਆ ਕਿ ਮਹਾਰਾਣੀ ਜਿੰਦ ਕੌਰ ਨੂੰ ਬੇਘਰ ਹੋਣਾ ਪਿਆ। ਦੱਸਿਆ ਨਾ ਭਾਈ ਸਾਹਿਬ ਜੀ ਕਿ ਨਿਰਵਸਤਰ ਤੱਕ ਜਿਹੜਾ ਸੀ ਉਹਨਾਂ ਨੂੰ ਕੀਤਾ ਗਿਆ, ਜ਼ਲਾਲਤ ਝੱਲਣੀ ਪਈ, ਜ਼ਲਾਲਤ ਝੱਲਣੀ ਪਈ। ਜਿਸ ਦੇ ਅੰਦਰ ਖਾਲਸਾ ਰਾਜ ਨੂੰ ਬਚਾਉਣ ਦੀ ਹੂਕ ਸੀ, ਤੜਪ ਸੀ, ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਇਹ ਅੰਗਰੇਜ਼ਾਂ ਨਾਲ ਮਿਲੀ। ਤੇ ਪਹਾੜਾ ਸਿੰਘ ਵਰਗੇ, ਤੇਜਾ ਸਿੰਘ ਵਰਗੇ ਜਿਹੜੇ ਖਾਲਸਾ ਰਾਜ ਦੀਆਂ ਜੜ੍ਹਾਂ ਵੱਢ ਰਹੇ ਸੀ, ਉਹ ਖੈਰ ਖੁਆਹ ਬਣੇ ਰਹੇ। ਅੱਜ ਵੀ ਅਸੀਂ ਦੇਖ ਰਹੇ ਕੀ ਹੋ ਰਿਹਾ, ਕੀ ਬਿਰਤਾਂਤ ਸਿਰਜਿਆ ਜਾ ਰਿਹਾ, ਕੀ ਕੁਝ ਹੋ ਰਿਹਾ ਮੀਡੀਆ ਦੇ ਉੱਤੇ। IT wing ਬਾਰ-ਬਾਰ ਜ਼ਿਕਰ ਛਿੜ ਰਿਹਾ ਹੈ ਕਿ ਇੱਕ IT wing ਹੈ। ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ IT wing ਚਲਾ ਰਹੀ ਹੈ, ਬੀਜੇਪੀ ਆਪਦਾ IT wing ਚਲਾ ਰਹੀ ਹੈ, ਝਾੜੂ ਪਾਰਟੀ ਆਪਦਾ IT wing ਚਲਾ ਰਹੀ ਹੈ, ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ IT wing ਚਲਾ ਰਿਹਾ, IT wing Shiromani Akali Dal ਨੂੰ ਚਲਾ ਰਿਹਾ। ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ? ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ, ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ, ਜਿਹੜਾ ਦਸਤਾਰ ਨੂੰ, ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ, ਐਂਟੀ ਸਿੱਖ ਉਹਦੀ ਸੋਚ ਹੈ। ਤੇ ਹੋ ਕੀ ਰਿਹਾ? ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਇਹ ਕਿਹਾ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਹੈ ਜੀ। ਕਿੱਡੀ ਸ਼ਰਮ ਵਾਲੀ ਗੱਲ ਹੈ। ਕੌਣ ਕਹਿ ਰਿਹਾ? ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ, ਜਦੋਂ ਦੇਖਿਆ ਗੱਲ ਨਹੀਂ ਬਣੀ, ਆ 2-4 ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ, ਉਹ ਕਹਿ ਰਿਹਾ, ਕਹਿੰਦਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮਹੰਤ ਹੈ। ਕਿੱਡੀ ਕਮਾਲ ਦੀ ਗੱਲ। ਇਹ ਤਾਂ ਜੀ ਅਕਾਲੀ ਦਲ ਨੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ, ਉਹ ਮੂੰਹ 'ਚ ਮਾਰਿਆ ਤੀਰ ਜੀ, ਔਰੰਗਜ਼ੇਬ ਦੱਸਿਆ ਜਾ ਰਿਹਾ। ਉਹ ਫਿਲਮ ਸਟਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ। ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਕੈਸਾ ਸਮਾਂ ਆ ਗਿਆ। ਹੋਰ ਤਾਂ ਹੋਰ, ਇੱਥੋਂ ਤੱਕ ਕਿਹਾ ਜਾ ਰਿਹਾ ਉਹਦੇ ਵੱਲੋਂ ਕਿ ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪੁਲਿਸ ਤੇ ਹਮਲਾ ਕਰਤਾ ਸੀ। ਕਿੱਡੀ ਕਮਾਲ ਦੀ ਗੱਲ ਹੈ।
ਅੱਜ 10 ਸਾਲ ਹੋ ਗਏ ਉਹ ਘਟਨਾ ਵਾਪਰੀ ਨੂੰ, ਅੱਜ ਤੱਕ ਤਾਂ ਕਿਸੇ ਦਾ ਬਿਆਨ ਨਹੀਂ ਸੀ ਆਇਆ ਵੀ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਏ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ, ਕਹਿੰਦਾ ਹਾਂਜੀ। ਤੇ ਉਹਨਾਂ ਦੇ ਚੇਲੇ ਚਾਪਟੇ ਕਹਿ ਰਹੇ ਆ, ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ, ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਦੋਂ ਵੱਧ ਕੇ ਬੇਸ਼ਰਮੀ ਜਿਹੜੀ ਆ ਉਹ ਕੀ ਹੋ ਸਕਦੀ ਹੈ? ਕੀ ਹੋ ਸਕਦੀ ਹੈ ਬੇਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬਣੇ ਹੋਏ ਨੇ। ਸਾਧ ਸੰਗਤ ਜੀ, ਵਾਕਈ ਅੱਜ ਨੈਰੇਟਿਵ ਦੀ ਲੜਾਈ ਹੈ। ਉਹਨਾਂ ਨੇ ਬਹੁਤ ਤਕੜਾ ਆਪਣਾ IT wing ਬਣਾਇਆ। IT wing ਦੇ ਜਿਹੜੇ ਵਿੱਚ ਰੱਖੇ ਨੇ ਨੌਜਵਾਨ ਰੱਖੇ ਨੇ, ਵਰਕਰ ਰੱਖੇ ਨੇ, ਉਹਨਾਂ ਨੂੰ ਤਨਖਾਹ ਕਿੱਥੋਂ ਮਿਲਦੀ ਹੈ? ਉਹ ਪੀਟੀਸੀ ਕੰਪਨੀ ਚੋਂ ਮਿਲਦੀ ਹੈ। ਤੇ ਪੀਟੀਸੀ ਕੰਪਨੀ ਨੂੰ ਰੈਵਨਿਊ ਕਿੱਥੋਂ ਆਉਂਦਾ? ਉਹ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਜਿਹੜੀ ਉਹ ਵੇਚੀ ਜਾ ਰਹੀ ਹੈ, ਉਹਦਾ ਰੈਵਨਿਊ ਆਉਂਦਾ ਜੀ। ਯਾਨੀ ਸਾਡੀਆਂ ਜੁੱਤੀਆਂ ਸਾਡੇ ਸਿਰ, ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਸਾਰਣ ਕਰਦਾ ਚੈਨਲ, ਉਹ ਕਮਾਈ ਹੋ ਰਹੀ ਹੈ ਤੇ ਉਸ ਕਮਾਈ ਦੇ ਮੁਨਾਫੇ ਦੇ ਵਿੱਚੋਂ ਸਿੱਖ ਸ਼ਖਸੀਅਤਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ IT wing ਬਣਾਇਆ ਹੈ। ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਦੇ ਉੱਤੇ ਮਾਰੀਆਂ ਜਾ ਰਹੀਆਂ। ਇਹ ਹੈ ਹਕੀਕਤ। ਜਿਹੜਾ ਖਿਲਾਫ ਬੋਲਦਾ ਹੈ ਉਹਦੀ ਕਿਰਦਾਰ ਕੁਸ਼ੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਵੀ ਬੋਲਦਾ ਤੇ ਜਿਹੜਾ ਵੀ ਬੋਲੇਗਾ ਉਹਦੀ ਕਿਰਦਾਰ ਕੁਸ਼ੀ ਸ਼ੁਰੂ ਹੋ ਜੂ। ਇਹ ਕਰੈਕਟਰਲੈਸ ਆ ਜੀ, ਇਹ ਬੇਈਮਾਨ ਆ ਜੀ, ਇਹ ਫਲਾਨਾ ਜੀ। ਤੇ ਫਿਰ ਸੱਚਾ ਕੌਣ ਹੈ? ਉਹ ਜਿਹੜੇ 4-5 ਟੀਵੀ ਚੈਨਲਾਂ ਦੇ ਉੱਤੇ ਬਿਠਾਏ ਜਾ ਰਹੇ ਆ ਨਾ, ਬਾਰ-ਬਾਰ ਦੇਖਦੇ ਆ ਨਾ, ਕਹਿੰਦੇ ਇਹ ਸਭ ਤੋਂ ਸੱਚੇ ਆ। ਤੇ ਉਹਨਾਂ ਦਾ ਰਿਕਾਰਡ ਸਿੱਖ ਸੰਗਤ ਸਾਰਾ ਹੀ ਜਾਣਦੀ, ਦੱਸਣ ਦੀ ਲੋੜ ਹੀ ਨਹੀਂ ਵੀ ਕਿਸ ਕਿਸਮ ਦਾ ਰਿਕਾਰਡ ਹੈ। ਹੁਣ ਮਰਿਆਦਾ ਦੱਸਣਗੇ ਫਿਲਮ ਸਟਾਰ ਕਿ ਮਰਿਆਦਾ ਕੀ ਹੈ ਸਿੱਖਾਂ ਦੀ। ਉਹ ਭਾਈ, ਜਦੋਂ ਤੈਨੂੰ ਪੰਥ ਚੋਂ ਛੇਕਿਆ ਸੀ ਉਦੋਂ ਤਾਂ ਤੂੰ ਕਿਹਾ ਨਹੀਂ ਵੀ ਜਥੇਦਾਰ ਜਿਹੜੇ ਨੇ ਨਰੈਣੂ ਮਹੰਤ ਹੈ। ਹੁਣ ਤੈਨੂੰ ਨਰੈਣੂ ਮਹੰਤ ਦਿਸਣ ਲੱਗ ਗਏ। ਜਦੋਂ ਪੰਥ ਦੀ ਗੱਲ ਹੋ ਗਈ, ਜਦੋਂ ਗ੍ਰੰਥ ਦੀ ਗੱਲ ਹੋ ਗਈ, ਉਦੋਂ ਨਰੈਣੂ ਮਹੰਤ ਦਿਸਣ ਲੱਗ ਗਏ, ਉਦੋਂ ਨਰੈਣੂ ਮਹੰਤ ਦਿਸਣ ਲੱਗ ਗਏ। ਸੋ ਸਾਧ ਸੰਗਤ ਜੀ, ਆਪ ਬਹੁਤ ਲੰਬੇ ਸਮੇਂ ਤੋਂ ਬੈਠੇ ਹੋ, ਦੱਸਿਆ ਮੈਨੂੰ ਇੱਥੇ ਰਖੜਾ ਸਾਹਿਬ ਨੇ ਕਿ ਬਹੁਤ ਲੰਬੇ ਸਮੇਂ ਤੋਂ ਬੈਠੇ ਹੋ। ਮੈਂ ਬਹੁਤਾ ਲੰਮਾ ਸਮਾਂ ਆਪ ਜੀ ਦਾ ਨਾ ਲਵਾਂ। ਮੈਂ ਇਹੋ ਹੀ ਕਹਿਣਾ ਕਿ ਜਿਵੇਂ ਬਾਬਾ ਮੱਖਣ ਸ਼ਾਹ ਜੀ ਨੇ ਸੁਚੇਤ ਕੀਤਾ ਸੀ ਨਾ, ਸਾਵਧਾਨ ਕੀਤਾ ਸੀ, ਸੰਗਤ ਜਾਗ ਪਈ ਸੀ ਤੇ ਬਾਈ ਮੰਜੀਦਾਰਾਂ ਨੂੰ ਭਜਾਉਣ ਦੀ ਲੋੜ ਨਹੀਂ ਸੀ ਪਈ, ਉਹ ਆਪੇ ਭੱਜ ਗਏ ਸੀ। ਜਦੋਂ ਦੇਖਿਆ ਵੀ ਸਾਡੀ ਤਾਂ ਦੁਕਾਨ ਤੇ ਸੌਦਾ ਲੈਣ ਆ ਹੀ ਕੋਈ ਨਹੀਂ ਰਿਹਾ, ਤੇ ਉਹਨਾਂ ਨੇ ਦੁਕਾਨਾਂ ਬੰਦ ਕਰਤੀਆਂ। ਉਹਨਾਂ ਨੂੰ ਭਜਾਉਣ ਦੀ ਲੋੜ ਨਹੀਂ ਪਈ, ਉਹ ਆਪੇ ਭੱਜ ਗਏ ਸੀ।
ਅੱਜ ਇਹਨਾਂ ਨੂੰ ਵੀ ਇਸੇ ਤਰ੍ਹਾਂ ਮਜਬੂਰ ਕਰਨਾ ਪਊਗਾ ਭੱਜਣ ਵਾਸਤੇ। ਤੇ ਉਹ ਕਿਹਨੇ ਕਰਨਾ ਮਜਬੂਰ? ਉਹ ਸੰਗਤ ਨੇ ਕਰਨਾ ਹੈ, ਪੰਥ ਨੇ ਕਰਨਾ ਹੈ। ਜਾਗੋ ਤੁਸੀਂ, ਸੁਚੇਤ ਹੋਵੋ, ਸਾਵਧਾਨ ਹੋਵੋ। ਬਸ ਜਿਸ ਦਿਨ ਕੌਮ ਘਾਤੀ ਤੇ ਕੌਮ ਪ੍ਰਸਤ ਦੇ ਵਿਚਕਾਰ ਫੈਸਲੇ ਦਾ ਤੁਹਾਨੂੰ ਪਤਾ ਲੱਗ ਗਿਆ ਨਾ, ਉਹਦੇ ਆਪਾਂ ਹਾਰਦੇ ਨਹੀਂ ਆ, ਉਹਦੇ ਹਾਰਦੇ ਨਹੀਂ ਆ। ਉਹਦੇ ਸਾਡੀ ਫਤਿਹ, ਸਾਡੀ ਜਿੱਤ ਜਿਹੜੀ ਹੈ ਉਹ ਜ਼ਰੂਰ ਹੋਊਗੀ, ਜਿੱਦੇ ਸਾਨੂੰ ਸਮਝ ਆ ਗਈ, ਜਿੱਦੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਦੀ ਹੂਕ ਜਿਹੜੀ ਹੈ ਉਹ ਸਾਡੇ ਦਿਲ ਦੇ ਵਿੱਚ ਵਸ ਗਈ ਨਾ, ਤੇ ਸਾਨੂੰ ਸਮਝ ਆ ਗਈ ਕਿ ਆਹ ਅਸਲੀ ਹੈ ਤੇ ਆਹ ਨਕਲੀ ਹੈ, ਤੇ ਉਦੋਂ ਸਾਨੂੰ ਕੋਈ ਵੀ ਇਸ ਸੰਸਾਰ ਦੇ ਵਿੱਚ ਫਿਰ ਹਰਾ ਨਹੀਂ ਸਕੇਗਾ, ਮਾਤ ਨਹੀਂ ਪਾ ਸਕੇਗਾ। ਜਿਵੇਂ ਰਖੜਾ ਸਾਹਿਬ ਨੇ ਵੀ ਦੱਸਿਆ ਕਿ ਜਿਨ੍ਹਾਂ ਨੂੰ ਅਸੀਂ ਰਾਖੀ ਦੀ ਜ਼ਿੰਮੇਵਾਰੀ ਸੌਂਪੀ ਸੀ, ਭਾਈ ਗੁਰਦਾਸ ਜੀ ਨੇ ਕਿਹਾ ਨਾ, ਉਲਟੀ ਵਾੜ ਖੇਤ ਕਉ ਖਾਏ, ਉਲਟੀ ਵਾੜ ਖੇਤ ਨੂੰ ਖਾਣ ਲੱਗ ਪਏ, ਵਾੜ ਖੇਤ ਨੂੰ ਖਾਣ ਲੱਗ ਪਈ। ਅੱਜ ਵਾੜ ਖੇਤ ਨੂੰ ਖਾਣ ਲੱਗ ਪਈ ਹੈ। ਤੇ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ, ਉਦੋਂ ਚੁਕੰਨੇ ਜਿਹੜਾ ਹੋ ਜਾਣਾ ਚਾਹੀਦਾ ਸਾਧ ਸੰਗਤ ਜੀ, ਉਦੋਂ ਚੁਕੰਨੇ ਹੋ ਜਾਣਾ ਚਾਹੀਦਾ। ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ, ਉਸ ਵਾੜ ਨੂੰ ਸੁੱਟ ਦੇਣਾ ਚਾਹੀਦਾ ਪੱਟ ਕੇ, ਜਿਹੜੀ ਖੇਤ ਦਾ ਨੁਕਸਾਨ ਕਰਨ ਲੱਗ ਪਏ। ਅੱਜ ਵਾੜ ਖੇਤ ਨੂੰ ਖਾਣ ਲੱਗ ਪਈ ਹੈ ਭਾਈ ਗੁਰਦਾਸ ਜੀ ਦੇ ਸ਼ਬਦਾਂ ਦੇ ਵਿੱਚ। ਅੱਜ ਇਹਨਾਂ ਨੂੰ ਭਜਾਉਣ ਦਾ ਵਕਤ ਆ ਗਿਆ। ਔਰ ਸਰਕਾਰਾਂ ਜਿਹੜੀਆਂ ਨੇ, ਉਹ ਵੀ ਕੋਈ ਪੰਥ ਦੀਆਂ ਬਹੁਤੀਆਂ ਹਮਦਰਦ ਨਹੀਂ। ਉਹ ਦੇਖ ਰਹੀਆਂ ਨੇ ਸਾਰਾ ਕੁਝ ਵੀ 10 ਕੁ ਬੰਦੇ ਕਿੰਨਾ ਪੰਥ ਨੂੰ ਖੁਆਰ ਕਰ ਰਹੇ। ਉਹ ਚਾਹੁੰਦੇ ਨੇ ਕਿ ਪੰਥ ਖੁਆਰ ਹੋਵੇ। ਨਹੀਂ, ਅੱਜ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਅਨਾਉਂਸ ਹੋ ਜਾਂਦੇ ਤੇ ਇਹਨਾਂ ਨੂੰ ਸੰਗਤਾਂ ਨੇ ਵੈਸੇ ਭਜਾ ਦੇਣਾ ਸੀ, ਭੱਜ ਜਾਣੇ ਸੀ ਇਹ। ਇਸ ਕਰਕੇ ਸਾਧ ਸੰਗਤ ਜੀ, ਹੁਣ ਸਾਡੇ ਜਾਗਣ ਦਾ ਵਕਤ ਆ ਗਿਆ, ਜਦੋਂ ਸਾਨੂੰ ਦਿਖ ਰਿਹਾ ਕਿ ਇਹ ਲੋਕ ਸਾਨੂੰ ਖਾ ਰਹੇ ਨੇ ਤੇ ਸਰਕਾਰਾਂ ਮੂਕ ਦਰਸ਼ਕ ਬਣੀਆਂ ਹੋਈਆਂ ਨੇ, ਤੇ ਉਸ ਹਾਲਤ ਦੇ ਵਿੱਚ ਫਿਰ ਸਾਨੂੰ ਜਾਗਣ ਤੇ ਸੁਚੇਤ ਹੋਣ ਦਾ ਜਿਹੜਾ ਹੈ ਉਹ ਸਮਾਂ ਸਮਝ ਲੈਣਾ ਚਾਹੀਦਾ ਹੈ।